ਹਰ ਜਲ ਅੰਮ੍ਰਿਤ ਨਾਮ ਮਨਾ ਮਤ ਭੂਲੇ ਰੇ, ਮਨ ਚੇਤ ਰੇ।
ਸਤਿ ਸ੍ਰੀ ਅਕਾਲ, ਅਸਲਾਮ ਅਲੈਕਮ ਜੀ। ਮੈਂ ਅੱਜ ਮੌਜੂਦ ਹਾਂ ਅਪਰ ਬਾਰੀ ਨਹਿਰ ਦੁਆਬ ਕਨਾਲ ਪੁਲ ਤਿੱਬੜੀ। ਤਿੱਬੜੀ, ਜ਼ਿਲ੍ਹਾ ਗੁਰਦਾਸਪੁਰ। ਗੁਰਦਾਸਪੁਰ ਸ਼ਹਿਰ ਤੋਂ ਸਿਰਫ 6 ਕਿਲੋਮੀਟਰ ਦੂਰ ਤਿੱਬੜੀ ਪੁਲ, ਜਿਹੜਾ ਕਿ ਅੰਗਰੇਜ਼ ਸਰਕਾਰ ਵੱਲੋਂ ਬਣਵਾਇਆ ਗਿਆ ਸੀ ਅਪਰ ਬਾਰੀ ਦੁਆਬ ਕਨਾਲ ਉੱਤੇ। ਇਹ ਹੈ ਅਪਰ ਬਾਰੀ ਦੁਆਬ ਕਨਾਲ ਤੇ ਅੱਜ ਤੁਹਾਨੂੰ ਇਹ ਵਿਖਾਵਾਂਗੇ। ਇਹੋ ਹੀ ਨਹਿਰ ਹੈ ਜਿਸ ਤੋਂ ਵੰਡ 1947 ਵੇਲੇ ਹਜ਼ਾਰਾਂ ਲੋਕ, ਹਜ਼ਾਰਾਂ ਮੁਹਾਜਰ ਚੜ੍ਹਦੇ ਤੋਂ ਲਹਿੰਦੇ ਵੱਲ ਨੂੰ ਗਏ ਇਸ ਬ੍ਰਿਜ ਨੂੰ ਪਾਰ ਕਰਕੇ। ਸੋ ਇਸ ਅੰਗਰੇਜ਼ਾਂ ਵੇਲੇ ਦਾ ਬਣਾਇਆ ਹੋਇਆ ਪੁਲ, ਜਿਸ ਦੇ ਉੱਤੇ ਉਹਨਾਂ ਲੋਕਾਂ ਦੇ ਕਦਮ ਲੱਗੇ ਹੋਏ ਹਨ। ਤੇ ਇਹ ਦੇਖੋ ਨਹਿਰ, ਇਹ ਨਹਿਰ ਖੁਦਵਾਈ ਗਈ ਸੀ ਮੁਗਲ ਸਮਰਾਟ ਸ਼ਾਹਜਹਾਂ ਵੱਲੋਂ। ਰਾਵੀ ਦਰਿਆ ਵਿੱਚੋਂ ਪਾਣੀ ਕੱਢ ਕੇ ਇਸ ਨਹਿਰ ਰਾਹੀਂ ਲਾਹੌਰ ਤੱਕ ਪਹੁੰਚਾਇਆ ਗਿਆ ਸੀ, ਤਾਂ ਕਿ ਉੱਥੇ ਬਣਵਾਇਆ ਗਿਆ ਸ਼ਾਲੀਮਾਰ ਬਾਗ, ਉਹਦੀ ਸਿੰਚਾਈ ਵਾਸਤੇ ਇਸ ਨਹਿਰ ਦਾ ਪਾਣੀ ਵਰਤਿਆ ਜਾਵੇ ਔਰ ਮਾਝੇ ਦੇ ਇਲਾਕੇ ਵਿੱਚ ਸਿੰਚਾਈ ਵੀ ਹੋ ਸਕੇ। ਤੇ ਇਹ ਦੇਖੋ, ਉਹੀ ਬ੍ਰਿਜ, ਉਹੀ ਪੁਰਾਣਾ ਪੁਲ ਅੰਗਰੇਜ਼ਾਂ ਦੁਆਰਾ ਬਣਾਇਆ ਗਿਆ। ਤੇ ਇਹ ਨਹਿਰ ਲਗਭਗ 130 ਮੀਲ ਲੰਮੀ ਹੈ। ਇਤਿਹਾਸਕ ਸਭ ਤੋਂ, ਯਾਨੀ ਕਿ ਪਹਿਲੀ ਨਹਿਰ, ਪੰਜਾਬ ਵਿੱਚ ਸਭ ਤੋਂ ਪਹਿਲੀ ਨਹਿਰ ਇਹੋ ਹੀ ਹੈ, ਵੱਡੀ ਨਹਿਰ, ਅਪਰ ਬਾਰੀ ਨਹਿਰ। ਇਹਦਾ ਪੂਰਾ ਨਾਂ ਹੈ ਅਪਰ ਬਾਰੀ ਦੁਆਬ ਕਨਾਲ ਪੰਜਾਬ। ਇਹ ਦੇਖੋ, ਉਹੀ ਪੁਲ ਤੇ ਪੁਰਾਣੀਆਂ ਇੱਟਾਂ ਲੱਗੀਆਂ ਨਜ਼ਰ ਆ ਰਹੀਆਂ ਹਨ। ਇਹ ਨਹਿਰ ਦਾ ਜਿਹੜਾ ਪੁਲ ਹੈ, ਇਹ ਅੰਗਰੇਜ਼ਾਂ ਵੱਲੋਂ ਬਣਵਾਇਆ ਗਿਆ ਸੀ ਲਗਭਗ 19ਵੀਂ ਸ਼ਤਾਬਦੀ ਦੇ ਦੂਜੇ ਅੱਧ ਵਿੱਚ। ਤੇ ਇੱਥੋਂ, ਯਾਨੀ ਕਿ ਤਿੱਬੜ ਤੋਂ, ਇੱਥੋਂ ਇਹ ਅਪਰ ਬਾਰੀ ਨਹਿਰ ਦੋ ਹਿੱਸਿਆਂ ਵਿੱਚ ਵੰਡੀ ਜਾਂਦੀ ਹੈ। ਤੇ ਆਓ ਤੁਹਾਨੂੰ ਉਹ ਵੀ ਵਿਖਾਨਾ ਮੈਂ ਦੂਜਾ ਹਿੱਸਾ, ਦੂਜੀ ਨਹਿਰ ਜਿਹੜੀ ਕਿ ਇੱਥੋਂ ਹੀ ਨਿਕਲਦੀ ਹੈ ਤਿੱਬੜੀ ਤੋਂ। ਪਿੱਛੋਂ ਇਹ ਪੂਰੀ ਫੁੱਲ ਆਉਂਦੀ ਹੈ, ਇੱਥੋਂ ਦੋ ਹਿੱਸਿਆਂ ਵਿੱਚ ਹੋ ਜਾਂਦੀ ਹੈ। ਤੇ ਆਓ ਉਹ ਵੀ ਤੁਹਾਨੂੰ ਵਿਖਾਉਂਦੇ ਹਾਂ।
ਤੇ ایہہ آ گئی جی نہر ਤਿੱਬੜੀ توں، ਜਿਹੜੀ ਕਿ ਦੂਸਰੀ ਨਹਿਰ۔ ਕਾਫੀ ਤੇਜ਼ ਇੱਥੇ ਵਹਾਅ ਹੈ ਪਾਣੀ ਦਾ, ਦੇਖੋ ਛੱਲਾਂ ਮਾਰਦਾ ਹੋਇਆ ਪਾਣੀ। ਇਹ ਦੇਖੋ, ਬਹੁਤ ਤੇਜ਼ ਪਾਣੀ। ਤੇ ਇਹ ਹੈ ਲੋਹੇ ਦਾ ਪੁਲ, ਲੋਹੇ ਦਾ ਬ੍ਰਿਜ ਬਣਿਆ ਹੋਇਆ ਹੈ। ਇਹ ਨਹਿਰ ਜਿਹੜੀ ਹੈ, ਇਹ ਸਭਰਾਵਾਂ ਬ੍ਰਾਂਚ ਕਰਕੇ ਇਹਦਾ ਨਾਮ ਜਾਣਿਆ ਜਾਂਦਾ ਹੈ, ਯਾਨੀ ਕਿ ਇੱਥੋਂ ਇਹ ਜਾਂਦੀ ਹੈ ਹਰਚੋਵਾਲ, ਘੁਮਾਣ, ਬਾਬਾ ਬਕਾਲਾ ਔਰ ਅੱਗੇ ਕਸੂਰ ਤੱਕ ਜਾਂਦੀ ਸੀ, ਜ਼ਿਲ੍ਹਾ ਤਰਨਤਾਰਨ ਦੇ ਵਿੱਚੋਂ ਦੀ ਹੋ ਕੇ। ਉਸ ਸਮੇਂ ਤਰਨਤਾਰਨ ਤਹਿਸੀਲ ਸੀ। ਇਹ ਹੈ, ਇਹ ਵੀ ਕਾਫੀ ਪਾਣੀ ਇਹਦੇ ਵਿੱਚ ਮੌਜੂਦ ਹੈ ਨਹਿਰ ਵਿੱਚ। ਕਾਫੀ ਵੱਡੀ ਨਹਿਰ ਹੈ, ਯਾਨੀ ਕਿ ਇੱਥੋਂ ਅਪਰ ਬਾਰੀ ਨਹਿਰ ਦੋ ਹਿੱਸਿਆਂ ਵਿੱਚ ਹੋ ਜਾਂਦੀ ਹੈ। ਮੇਨ ਨਹਿਰ ਜਿਹੜੀ ਤੁਹਾਨੂੰ ਵਿਖਾਈ ਸੀ, ਉਹ ਸਿੱਧੀ ਜਾਂਦੀ ਹੈ ਅੰਮ੍ਰਿਤਸਰ, ਲਾਹੌਰ, ਕਸੂਰ ਤੱਕ। ਤੇ ਇਹ ਦੇਖੋ ਪੁਲ ਪੁਰਾਣਾ। ਇਹ ਪੁਲ ਤੇ ਮੁਗਲ ਕਾਲ ਵੇਲੇ ਤੋਂ ਹੀ ਇੱਥੇ ਪਾਣੀ ਨਿਰੰਤਰ ਵਹਿੰਦਾ ਜਾ ਰਿਹਾ ਹੈ। ਤੇ ਇਹ ਜਿਹੜੀ ਦੋ ਹਿੱਸੇ ਕੀਤੇ ਗਏ ਸਨ ਅੰਗਰੇਜ਼ਾਂ ਵੱਲੋਂ। ਅੰਗਰੇਜ਼ ਸਰਕਾਰ ਵੱਲੋਂ ਮੇਨ ਅਪਰ ਬਾਰੀ ਨਹਿਰ ਵਿੱਚੋਂ ਸਿੰਚਾਈ ਵਾਸਤੇ ਹੋਰ ਬੜੀਆਂ ਨਹਿਰਾਂ ਕੱਢੀਆਂ ਗਈਆਂ, ਪੁਲ ਬਣਵਾਏ ਗਏ। ਤੇ ਇਹ ਦੇਖੋ ਜੀ, ਸਭਰਾਵਾਂ ਬ੍ਰਾਂਚ, ਤਿੱਬੜੀ ਪੁਲ ਤੇ ਪੁਰਾਣਾ ਪੁਲ। ਮੁਗਲ ਸਾਮਰਾਜ ਦੇ ਪਤਨ ਤੋਂ ਬਾਅਦ ਜਦੋਂ ਪੰਜਾਬ ਵਿੱਚ ਸਿੱਖ ਮਿਸਲਾਂ ਹੋਂਦ ਵਿੱਚ ਆਈਆਂ ਤੇ ਸਿੱਖਾਂ ਨੇ ਇਸੇ ਨਹਿਰ ਵਿੱਚੋਂ ਜਲ ਲਿਜਾ ਕੇ ਦਰਬਾਰ ਸਾਹਿਬ ਅੰਮ੍ਰਿਤਸਰ ਪਾਇਆ। ਤੇ ਇਸ ਤੋਂ ਅੱਗੇ ਜਾ ਕੇ ਇੱਕ ਬ੍ਰਾਂਚ ਜਾਂਦੀ ਹੈ ਸਿੱਧੀ, ਜਿਹੜੀ ਕਿ ਦਰਬਾਰ ਸਾਹਿਬ ਅੰਮ੍ਰਿਤਸਰ ਵਿੱਚ ਜਲ ਪਾਉਂਦੀ ਹੈ। ਤੇ ਅੰਗਰੇਜ਼ਾਂ ਵੇਲੇ ਵੀ ਅਲੀਵਾਲ ਤੋਂ ਹੋਰ ਕਈ ਬ੍ਰਾਂਚਾਂ ਕੱਢੀਆਂ ਗਈਆਂ, ਉੱਥੇ ਘਰਾਟ ਲਗਾਏ ਗਏ। ਤੇ ਉਸ ਨਹਿਰ ਦਾ ਵਿਸਤਾਰ ਬਾਅਦ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਕੀਤਾ, ਉਹਨੂੰ ਪੱਕਿਆਂ ਕੀਤਾ ਗਿਆ।
ਇਹ ਦੇਖੋ, ਇਹ ਪੁਰਾਣੇ ਗੇਟ, ਇਹ ਗੇਟ ਹੇਠਾਂ ਹੁੰਦੇ ਹਨ ਤੇ ਪਾਣੀ ਦਾ ਵਹਾਅ ਬੰਦ ਹੋ ਜਾਂਦਾ ਹੈ। ਤੇ ਇਹ ਹੈ ਨਵਾਂ ਪੁਲ, ਤੁਹਾਨੂੰ ਨਵੇਂ ਪੁਲ ਤੇ ਲੈ ਕੇ ਆਏ ਹਾਂ। ਤੇ ਨਵਾਂ ਬ੍ਰਿਜ ਜਿਹੜਾ ਕਿ ਲਗਭਗ 20ਵੀਂ ਸਦੀ ਦੇ ਅਖੀਰ ਵਿੱਚ ਬਣਿਆ ਜਾ ਕੇ। ਪਹਿਲਾਂ ਉਹੀ ਪੁਰਾਣਾ ਪੁਲ ਚੱਲਦਾ ਸੀ। ਇਹ ਸੜਕ ਜਾਂਦੀ ਸੀ ਅੱਗੇ ਤਿੱਬੜੀ ਅੱਡਾ, ਤੇ ਤਿੱਬੜੀ ਅੱਡੇ ਤੋਂ ਅੱਗੇ ਜਾਂਦੀ ਸੀ ਮੁਕੇਰੀਆਂ। ਇਹ ਦੇਖੋ ਜੀ, ਮੇਨ ਨਹਿਰ, ਇੱਥੋਂ ਪਿੱਛੋਂ ਫੁੱਲ ਆ ਰਹੀ ਹੈ ਮਾਧੋਪੁਰ ਤੋਂ। ਤੇ ਇਹ ਲਿਫਾਫੇ, ਹਿੰਦੂ ਭਾਈਚਾਰੇ ਵਿੱਚ ਵਿਸ਼ਵਾਸ ਹੈ ਕਿ ਪੂਜਾ ਦੀ ਸਮੱਗਰੀ ਇਹ 'ਚ ਵਹਾਈ ਜਾਵੇ ਤੇ ਪੁੰਨ ਲੱਗਦਾ। ਤੇ ਇਹ ਸਾਰੇ ਲਿਫਾਫੇ ਉਹਨਾਂ ਵੱਲੋਂ ਲਟਕਾਏ ਹੋਏ ਹਨ ਤੇ ਇੱਥੇ ਪੂਜਾ ਦੀ ਸਮੱਗਰੀ ਜਲ ਪ੍ਰਵਾਹ ਕੀਤੀ ਜਾਂਦੀ ਹੈ। ਇਹ ਦੇਖੋ ਕਿੱਡੀ ਵੱਡੀ ਨਹਿਰ ਹੈ। ਇਹ ਵੱਡੀ ਔਰ ਵਿਸ਼ਾਲ ਨਹਿਰ ਮਾਧੋਪੁਰ ਸਥਾਨ ਤੋਂ ਕੱਢੀ ਗਈ ਸੀ ਰਾਵੀ ਦਰਿਆ ਦੇ ਵਿੱਚੋਂ। ਤੇ ਰਾਵੀ ਦਰਿਆ ਤੋਂ ਮਾਧੋਪੁਰ ਤੋਂ ਚੱਲ ਕੇ ਪਠਾਨਕੋਟ, ਸੁਜਾਨਪੁਰ, ਦੀਨਾਨਗਰ ਤੇ ਗਾਜ਼ੀਕੋਟ ਪਿੰਡਾਂ ਦੇ ਕੋਲੋਂ ਲੰਘਦੀ ਹੋਈ ਇੱਥੇ ਪੁੱਜਦੀ ਹੈ। ਤੇ ਇਹ ਵੱਡੀ ਸਾਰੀ ਨਹਿਰ ਪੁਰਾਣੀ ਅਪਰਬਾਰੀ ਦੋਆਬ ਕਨਾਲ ਗੁਰਦਾਸਪੁਰ। ਇਹ ਦੇਖੋ ਜੀ। ਤੇ ਇਹ ਹੈ ਉਹ ਗੇਟ, ਇਹ ਹਨ ਗੇਟ। ਤੇ ਇੱਥੋਂ ਫਿਰ ਇਸ ਨਹਿਰ ਵਿੱਚੋਂ ਸਭਰਾਵਾਂ ਬ੍ਰਾਂਚ ਕੱਢੀ ਜਾਂਦੀ ਹੈ। ਇਹ ਦੇਖੋ ਜੀ, ਕਾਫੀ ਤੇਜ਼ ਵਹਾਅ ਪਾਣੀ ਦਾ। ਬਟਾਲਾ ਔਰ ਸ਼੍ਰੀ ਹਰਗੋਬਿੰਦਪੁਰ ਦਾ ਵਿਚਲਾ ਇਲਾਕਾ, ਤਰਨ ਤਾਰਨ ਦਾ ਇਲਾਕਾ, ਉਸ ਇਲਾਕੇ ਦੀ ਇਹ ਸਿੰਚਾਈ ਕਰਦੀ ਹੈ ਨਹਿਰ ਸਭਰਾਵਾਂ ਬ੍ਰਾਂਚ। ਇਹ ਅੰਗਰੇਜ਼ ਸਰਕਾਰ ਵੱਲੋਂ ਹੀ ਕੱਢੀ ਗਈ ਸੀ।